ਕੋਈ ਨਿਹੰਗ ਸਿੰਘ ਨੇ ਉਹ ਆਏ ਸੀ ਕਿ 15 16 ਲੋਕਾਂ ਨੂੰ ਲੈ ਕੇ ਉਹਨਾਂ ਦੇ ਨਾਲ ਕੋਈ ਬੈਟਰੀ ਦਾ ਲੇਂਜਿੰਗ ਸੀਗਾ ਮੇਰੇ ਹਸਬੰਦ ਦਾ ਤੇ ਮੇਰੇ ਹਸਬੰਦ ਕੋਲ ਉਧਾਰੀ ਬੈਟਰੀ ਲੈ ਕੇ ਗਏ ਸੀਗੇ ਉਹ ਤੇ ਉਹਨਾਂ ਨਾਲ ਹਾਫ ਪੇਮੈਂਟ ਕਰਤੀ ਸੀ ਹਾਫ ਕਰਨੀ ਸੀਗੀ ਤੇ ਉਹਦੇ ਵਿੱਚ ਥੋੜੀ ਜਿਹੀ ਉਹਨਾਂ ਦੀ ਤੂਤੂ ਮਾਮੇ ਹੋ ਗਈ ਤੇ ਨੈਕਸਟ ਡੇ ਉਹ 15 16 ਸਿੱਖ ਜਿਹੜੇ ਨੇ ਨਿਹੰਗ ਸਿੰਘ ਨੇ ਉਹਨਾਂ ਨੂੰ ਨਾਲ ਲੈ ਕੇ ਆਏ ਸੀਗੇ ਤੇ ਉਹਨਾਂ ਨੇ ਅੱਗੇ ਮੇਰੇ ਹਸਬੰਦ ਤੇ ਹਮਲਾ ਕੀਤਾ ਮਾਰਕੁੱਟ ਕੀਤੀ ਹਾਂਜੀ ਇਹ ਮੰਗ ਕਰਦੇ ਹਾਂ ਸਰ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਕਿਉਂਕਿ ਦੇਖੋ ਉਹ ਦੁਹਾਈ ਦਿੰਦੇ ਕਿ ਉਹ ਸਿੱਖਾ ਅਸੀਂ ਇੱਕ ਪਰਿਵਾਰ ਤੋਂ ਅਸੀਂ ਵੀ ਸਿੱਖ ਪਰਿਵਾਰ ਤੋਂ ਹਨਾ ਤੇ ਮੇਰੀ ਮਦਰ ਇਨ ਲਾਅ ਇਹਨਾਂ ਨੇ ਵੀ ਹਮਰ ਸ਼ਿਕਾਇਤ ਹੋਇਆ ਆ ਹੈਨਾ ਮੇਰੇ ਜਿਹੜੇ ਮਾਮਾ ਸਹਰਾ ਜੀ ਉਹ ਵੀ ਇਸਰ ਮੇਰੀ ਕਮੇਟੀ ਦੇ ਵਿੱਚ ਉਹਨਾਂ ਨੇ 32 ਸਾਲ ਆਲਮੋਸਟ ਸਰਵਿਸ ਦਿੱਤੀ ਆ ਹੈਨਾ ਤੇ ਅਸੀਂ ਸਿੱਖ ਪਰਿਵਾਰ ਤੋਂ ਸਾਨੂੰ ਇਨਸਾਫ ਦੀ ਮੰਗ ਕਰਦੇ ਆ ਸਾਨੂੰ ਇਨਸਾਫ ਕੀਤਾ ਜਾਵੇ ਪ੍ਰਸ਼ਾਸਨ ਐ ਕੀ ਕਰ ਰਿਹਾ ਪ੍ਰਸ਼ਾਸਨ ਐਸਾ ਜਿਵੇਂ ਸਾਨੂੰ ਸਪੋਰਟ ਕਰਦਾ ਆ ਠੀਕ ਹੈ ਪਰ ਸਾਡੀ ਹੱਥ ਜੋੜ ਕੇ ਪ੍ਰਸ਼ਾਸਨ ਅਗੇ ਇਹੋ ਬੇਨਤੀ ਹੈ ਕਿ ਜਲਦ ਤੋਂ ਜਲਦ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਨੂੰ ਨਾਤ ਪਾਈ ਜਾਵੇ ਕਿਉਂਕਿ ਉਹਨਾਂ ਨੇ ਸਾਡੇ ਮਤਸਨ ਮੇਰੇ ਹਸਬੰਦ ਨੂੰ ਜਾਨ ਲਗਾਈ ਵੀ ਤੁਮ ਕਹਿੰਦੇ ਕਿ ਅਸੀਂ ਤੁਹਾਨੂੰ ਗੋਲੀਆਂ ਦੇ ਨਾਲ ਮਾਰ ਕੇ ਜਾਣਾ ਹੈ ਮੇਰੇ ਹਸਬੰਦ ਦਾ ਸਿਰ ਦੇ ਵਿੱਚ ਉਹਨਾਂ ਨੇ ਤਲਵਾਰ ਮਾਰ ਕੇ ਇੱਥੋਂ ਲੱਗੇ ਅੱਧਾ ਸਿਰ ਵੜ ਦਿੱਤਾ ਹੈ 14 ਉਹਨਾਂ ਨੂੰ ਸਟਿਚਸ ਆਏ ਆ ਤੇ ਉਹਨਾਂ ਦੀ ਜਿਹੜੀ ਹੈਡ ਦੀ ਜਿਹੜੀ ਮੇਨ ਬੋਨ ਹੈ ਉਹ ਫ੍ਰੈਕਚਰ ਹੋ ਗਈ ਹੈ ਠੀਕ ਹੈ ਸਾਡੇ ਘਰ 'ਚ ਕੰਮ ਕਰਨ ਵਾਲੇ ਇੱਕ ਲੋਤੇ ਮੇਰੇ ਹਸਬੰਦ ਦਾ ਸਾਡੇ ਕੋਲ ਇੱਕ ਛੋਟੀ ਜੀ ਦੁਕਾਨ ਹੈ ਜਿਹਦੇ ਕੋਲੋਂ ਸਾ ਸਾਡਾ ਪਰਿਵਾਰ ਉਸ ਉਸ ਦੁਕਾਨ ਤੋਂ ਪੜਦਾ ਕਿੰਨੇ ਦਿਨ ਹੋ ਗਏ 15 ਤੋਂ 16 ਦਿਨ ਸਾਡੀ ਦੁਕਾਨ ਵੀ ਬੰਦ ਆ ਅਸੀਂ ਬਾਹਰ ਨਹੀਂ ਜਾ ਸਕਦੇ ਸਾਨੂੰ ਧਮਕੀਆਂ ਮਿਲਦੀਆਂ ਪਈਆਂ ਜਾਂ ਤੇ ਪ੍ਰਸ਼ਾਸਨ ਅੱਗੇ ਸਾਡੀ ਹੱਥ ਬੰਨ ਕੇ ਇਹੋ ਬੇਨਤੀ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਪਰ ਉਹਨਾਂ ਵੱਲੋਂ ਕਿਹਾ ਗਿਆ ਜੀ ਕਿ ਸਾਡਾ ਦਮਾਲਾ ਲਾਇਆ ਗਿਆਗਾ ਤੇ ਉਸ ਤੋਂ ਬਾਅਦ ਅਸੀਂ ਗਏ ਆ ਨਾਲੇ ਦਾੜੀ ਨੂੰ ਹੱਥ ਪਾਇਆ ਫਿਰ ਅਸੀਂ ਸਾਰੇ ਘਰਕੇ ਦੇ ਨਹੀਂ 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 ਇਦਾਂ ਦੀ ਕੋਈ ਗੱਲ ਨਹੀਂ ਕੀਤੀ ਹੈਗੀ ਮੈਂ ਤੁਹਾਨੂੰ ਉਹ ਦਵਾਈ ਦੇਖੇ ਹਟੇ ਕਿ ਸਸ ਅਸੀਂ ਵੀ ਗੁਰਸੇਖ ਪਰਿਵਾਰ ਤੋਂ ਮੇਰੇ ਫਾਦਰ ਸਾਹਿਬ ਮੇਰੇ ਫਾਦਰ ਲਾ ਉਹ ਆਰਮੀ ਚ ਐਕ ਸਰਵਿਸਮੈਨ ਨੇ ਮੇਰੇ ਫਾਦਰ ਸਾਹਿਬ ਹੌਨਰੀ ਕੈਪਟਨ ਤੋਂ ਰਿਟਾਇਰ ਹੋ ਉਹ ਵੀ ਰਸਤਾਰ ਸੇ ਜਾਂਦੇ ਆ ਜੀ ਅਸੀਂ ਸਿੱਖ ਪਰਿਵਾਰ ਤੋਂ ਉਹਨੂੰ ਬਚਪਨ ਤੋਂ ਲੈ ਕੇ ਹੁਣ ਤੱਕ ਉਹੋ ਤਾਲਿਮ ਦਿੱਤੀ ਗਈ ਹੈ ਕਿ ਤੁਸੀਂ ਸਿੱਖੀ ਨੂੰ ਸਤਕਾਰਯੋਗ ਦੇਖੋ ਪੱਗਾਂ ਆ ਸਭ ਦੇ ਘਰਾਂ ਚ ਹੁੰਦੀ ਐ ਅਸੀਂ ਸਤਕਾਰਯੋਗ ਉਹਨਾਂ ਨੂੰ ਉੱਚੀ ਸਥਾਨ ਤੇ ਰੱਖਦੇ ਅਸੀਂ ਇਸ ਤਰ੍ਹਾਂ ਦੇ ਹਰਕਤਾਂ ਕਿੱਦਾਂ ਕਰ ਸਕਦੇ ਕਿਸੇ ਦੇ ਦਮਾਲੇ ਨੂੰ ਜਾਂ ਕਿਸੇ ਦੇ ਤਲਵਾਰ ਨੂੰ ਅਸੀਂ ਕਿਸ ਤਰੀਕੇ ਨਾਲ ਹੱਥ ਪਾ ਸਕਦੇ ਨਹੀਂ ਪਾ ਸਕਦੇ ਮੇਰੀ ਮਦਰ ਨੂੰ ਇਹਨਾਂ ਨੇ ਅਮਰ ਛਕਿਆ ਹੋਇਆ ਸਾਡੇ ਇੱਕ ਛੋਟੇ ਬੱਚੇ ਜਿਨ੍ਹਾਂ ਨੇ ਅਮਰ ਛਕਿਆ ਹੋਇਆ ਆ ਤੇ ਤੁਸੀਂ ਆਪ ਦੱਸੋ ਕਿ ਅਸੀਂ ਇਹੋ ਜੇ ਕੰਮ ਕਰ ਸਕਦੇ ਹਾਂ ਅਸੀਂ ਕਮਾਈ ਰੋਜ਼ੀ-ਰੋਟੀ ਕਮਾ ਕੇ ਮਿਹਨਤ ਕਰਕੇ ਖਾਣ ਵਾਲੇ ਹੁਣ ਮਿਹਨਤ ਦੀ ਜਿਵੇਂ ਕਮਾਈ ਆ ਤੇ ਅਸੀਂ ਕਿੱਥੇ ਜਾਵਾਂਗੇ ਸਾਡੇ ਬੱਚਾ ਨੂੰ ਕੌਣ ਪਾਲੇਗਾ ਸਰ ਸ਼ਰਿਆਮ ਗੁੰਡਾ ਕਰਦੀ ਕੀਤੀ ਗਿਆ ਸਾਡੇ ਕੋਲ ਵੀਡੀਓ ਹੈਗੇ ਸਾਡੇ ਕੋਲ ਸਾਰੇ ਪ੍ਰੂਫ ਹੈਗੇ ਅਸੀਂ ਉਹ ਤੁਹਾਨੂੰ ਦੇ ਦਾਂਗੇ ਤੁਸੀਂ ਦਿਖਾਓ ਸ਼ਰਿਆਮ ਆਜ 15 16 ਬੰਦਿਆਂ ਦੇ ਅੱਗੇ ਦੋ ਭਰਾ ਸੀਗੇ ਜਿਨ੍ਹਾਂ ਨੂੰ ਉਹਨਾਂ ਨੇ ਪੂਰੇ ਨੰਗਿਆਂ ਤਲਵਾਰਾਂ ਦੇ ਨਾਲ ਡੰਡੇ ਸੋਟੇ ਮਾਰ ਕੇ ਉਹਨਾਂ ਨੇ ਖੂਨਮ ਖੂਨ ਕੀਤਾ ਹੋਇਆ ਹੈ ਠੀਕ ਹੈ ਉਹਨਾਂ ਦਾ ਬ੍ਰਦਰ ਸੀਗਾ ਵਿਚ ਬਚਾਅ ਕਰਨ ਵਾਲਾ ਉਹਦੇ ਸੱਟਾਂ ਮਾਰੀਆਂ ਮੇਰੇ ਹਸਬੰਦ ਦੀ ਇੰਨੀਆਂ ਸੱਟਾਂ ਵਜੀਆਂ ਹੋਈਆਂ ਅਸੀਂ ਘਟੋ ਘਾਟ ਅੱਜ ਕਿੰਨੇ ਦਿਨ ਹੋ ਗਏ ਹਸਪੀਟਲ ਤੱਕੇ ਖਾਰੇ ਸਾਨੂੰ ਕੋਈ ਪੁੱਛਣ ਵਾਲਾ ਨਹੀਂ ਆਇਆ ਹੈਗਾ ਸਾਨੂੰ ਕਿਸੇ ਨੇ ਪੁੱਛ ਨਹੀਂ ਪਾਈ ਤੁਸੀਂ ਕੀ ਕਰਦੇ ਹੋ ਕੀ ਨਹੀਂ ਅਸੀਂ ਪ੍ਰਸ਼ਾਸਨ ਅੱਗੇ ਇਹੋ ਹੱਥ ਜੋੜ ਕੇ ਬੇਨਤੀ ਕਰਦੇ ਸਾਨੂੰ ਇਨਸਾਫ ਹੋਣਾ ਚਾਹੀਦਾ ਹੈਗੀ ਹੈ ਜੀ ਸਾਡੇ ਕੋਲ ਸਭ ਕੁਝ ਹੈਗਾ ਤੇ ਅਸੀਂ ਤੁਹਾਨੂੰ ਉਹ ਸਾਰਾ ਕੁਝ ਪ੍ਰੋਵਾਈਡ ਕਰਵਾਵਾਂਗੇ ਦਾ ਰੈਣ ਵਾਲਾ ਮੈਂ ਮੇਰਾ ਮੈਂ ਬੈਟਰੀ ਇਕਨਿਆਂ ਸਿੰਘ ਨੂੰ ਪਾਈ ਤੇ ਉਹਦੇ ਵਿੱਚ ਉਹਨਾਂ ਕੋ ਮੈਂ ਉਹਨਾਂ ਨੂੰ 4000 ਰੁਪਏ ਦੀ ਬੈਟਰੀ ਪਾਈ 2000 ਉਹਨਾਂ ਨੇ ਮੈਨੂੰ ਕੈਸ਼ ਦੇ ਦਿੱਤਾ ਸੀ 2000 ਉਹਨਾਂ ਨੇ ਕਰਾਰ ਕੀਤਾ 10 ਦਿਨ ਦਾ ਤੇ ਉਹਨਾਂ ਨੇ ਮੁੜ ਕੇ 10 ਦਿਨ ਮੈਂ ਪੁੱਛਿਆ ਵੀ ਪੈਸੇ ਦੇ ਦੇ ਉਹਨਾਂ ਨੇ ਨਹੀਂ ਦਿੱਤੇ ਫਿਰ ਉਹਨਾਂ ਨੇ 2-4 ਦਿਨ ਦਾ ਕਰਾਰ ਕੀਤਾ ਫਿਰ ਵੀ ਉਹ ਆਏ ਨਹੀਂ ਮੇਰੇ ਕੋਲ ਫਿਰ ਉਹਨਾਂ ਨੂੰ ਮੈਂ ਮੈਸੇਜ ਭੇਜਿਆ ਵੀ ਮੈਨੂੰ ਬੈਟਰੀ ਪੈਸੇ ਦਿੱਤੇ ਜਾਣ ਤੇ ਉਹ ਆਇਆ ਤੇ ਉਹਨਾਂ ਕੋ ਉਹਨਾਂ ਕੋ ਪੈਸੇ ਮੰਗੇ ਆ ਤੇ ਮੈਂ ਜਾਂ ਤੇ ਮੈਨੂੰ ਪੈਸੇ ਦੇ ਦੇ ਜਾਂ ਮੇਰੀ ਬੈਟਰੀ ਲਾ ਦੇ ਤੇ ਉਹਨਾਂ ਨੇ ਉਹਨਾਂ ਨੇ ਅਤੇ ਕਹਿੰਦੇ ਸੀ ਬੈਟਰੀ ਨਹੀਂ ਦੇਣੀ ਨਾ ਪੈਸੇ ਦੇਣੇ ਆ ਨਿਹੰਗ ਸਿੰਘ ਦਾ ਵਿਖਾ ਕੇ ਗੁੰਡਾ ਕਰਦੀ ਵਿਖਾਈ ਆ ਤੂੰ ਤੂੰ ਮੈਂ ਮੈਂ ਉਸ ਦਿਨ ਹੋਈ ਪਹਿਲੇ ਦਿਨ ਦੂਜੇ ਦਿਨ ਉਹ ਆਟੋ ਛੱਡ ਕੇ ਚੱਲ ਗਏ ਆ ਤੇ ਆਂਦੇ ਆ ਹੁਣੇ ਨਿਹੰਗ ਸਿੰਘ ਲਈ ਆਉਨੇ ਆ ਤੇ ਤੇਰੇ ਇਹੇ ਤੇਰੀ ਤੈਨੂੰ ਮਾਰ ਕੇ ਜਾਣੇ ਆ ਅਗਲੇ ਦਿਨ ਕੀ ਆ ਮੈਂ ਨੋਰਮਲੀ ਅਹੀਂ ਜਿੱਦਾਂ ਦੁਕਾਨ ਆਫੀਸ਼ਲੀ ਖੋਲਦੇ ਆ 14 ਤਰੀਕ ਨੂੰ ਮੈਂ ਥਾਣੇ ਪਰਚਾ ਦਰਜ ਕਰਾ ਦਿੱਤਾ ਸੀ ਤੇ ਮੈਂ 5 ਵਜੇ ਦਾ ਟਾਈਮ ਹੀ ਤੇ 5 ਵਜੇ ਮੈਂ ਪੁਲਿਸ ਪ੍ਰਸ਼ਾਸਨ ਆਂਦਾ ਵੀ ਠੱਡਾ 5 ਵਜੇ ਠੱਡੀ ਗੱਲਬਾਤ ਹੋਣੀ ਆ ਤੇ ਜੋ ਵੀ ਫੈਸਲਾ ਨਾਵਾ ਤੇ ਮੈਂ ਮੈਂ ਨਾਰਮਲ ਜਿੱਦਾਂ ਦੁਕਾਨ ਖੋਲਦੇ ਮੈਂ ਕੋਈ ਨਹੀਂ 5 ਵਜੇ ਗੱਲਬਾਤ ਹੋਣੀ ਇਹਨਾਂ ਨੇ ਕੀ ਕੀਤਾ ਫਿਰ ਮੇਰੇ ਕੋ 12 ਵਜੇ ਆ ਕੇ ਅਗਲੇ ਦਿਨ ਅਗਲੇ ਦਿਨ 12 ਵਜੇ ਆਗੇ ਭਾਜ ਉਹ 1:15 ਜਾਂ 1:00 ਦੇ ਕਰੀਬ ਇਨਕ ਟਾਈਮ ਹੋਣਾ ਵਾ ਤੇ 11 12 ਜਾਨੀ ਆਏ ਆ ਤੇ ਉਹਨਾਂ ਨੇ ਆ ਕੇ ਮੇਰੇ ਤੇ ਹਮਲਾ ਕੀਤਾ ਮੇਰੇ ਸਿਰ 'ਚ ਕਰਪਾਣ ਵੱਜੀ ਆ ਮੇਰੇ ਹੱਥਾਂ 'ਤੇ ਕਰਪਾਨਾਂ ਵੱਜੀ ਆ ਮੇਰੇ ਲੱਕ ਤੇ ਮੇਰੇ ਡੰਡੇ ਸੋਟੇ ਨਾਲ ਵਾਰ ਕੀਤਾ ਤੇ ਮੈਂ ਉਸ ਕੋ ਪ੍ਰਸ਼ਾਸਨ ਕੋਈ ਮੰਗਚੋਣਾ ਵਾ ਮੈਨੂੰ ਜਲਦੀ ਜਲਦੀ ਇਨਸਾਫ ਦਿੱਤਾ ਜਾਵੇ ਤੇ ਜਲਦੀ ਜਲਦੀ ਕਾਰਵਾਈ ਕੀਤੀ ਜਾਵੇ। ਉਹ ਦਿਨ ਨੂੰ ਨਿਹੰਗ ਸਿੰਘ ਨਾਲ ਇਹ ਗੱਲ ਹੋਈ ਸੀ ਕਿ ਮੈਨੂੰ ਪੈਸੇ ਦਿੱਤੇ ਜਿੰਦੇ ਵਾ ਕਰਾਂ। ਮੈਂ ਪਹਿਲੇ ਦਿਨ ਮਾਨ ਨੂੰ ਕਿਹਾ ਸੀ ਜਾ ਤੇ ਮੇਰੇ ਪੈਸੇ ਦੇ ਦੇ ਤੇ ਜਾ ਮੇਰੀ ਬੈਟਰੀ ਮਿਲ ਦੇ ਦੇ ਉਹ ਆਂਦਾ ਵੀ ਬੈਟਰੀ ਹੋਣੀ ਦੇਣੀ ਮੈਂ ਤੇ ਪੈਸੇ ਨੇ ਹੰਗਾ ਫੋਜਾ ਕੋ ਤੋ ਐਡੀ ਛੇਤੀ ਨਹੀਂ ਲੈ ਸਕਦਾ ਅਗਲੇ ਦਿਨ ਮਿਲ ਹੋਰ ਨਹੀਂ ਅਗਲੇ ਅਗਲੇ ਦਿਨ ਹਾਂਜੀ ਉਹ ਉਹ ਕੁੱਟਣ ਦੇ ਵਿਚਾਰ ਚ ਪਹਿਲੇ ਦਿਨ ਗਿਆ ਸੀ ਸ਼ਾਮਾ ਉਹ ਸ਼ਾਮ ਨੂੰ ਉਹਨਾਂ ਦਾ ਕੋਈ ਨਿਹੰਗ ਸਿੰਘ ਉਹਨਾਂ ਨੇ ਵਾਰਦਾਤ ਕੀਤੀ ਨਹੀਂ ਮੈਂ ਸਭੋ ਇੰਤਜ਼ਾਰ ਕਰ ਕਰ ਕੇ ਉਹਨਾਂ ਨੂੰ ਵੀ ਮੈਰਾਟੋ ਲੈ ਜਾਣਗੇ ਜਾਂ ਉਹਨਾਂ ਦਾ ਜਿਹੜਾ ਮੋਦੋ ਸੋਰਾ ਸਾਹਿਬ ਹੀ ਅਮਰੀਕ ਸਿੰਘ ਤੇ ਮੈਂ ਉਹ ਲੈ ਜਾਣਗੇ ਕੋਈ ਇਹੋ ਜੀ ਕਾਰਵਾਈ ਨਹੀਂ ਹੋਈ ਸਾਡੋ ਛੱਡ ਕੇ ਭੱਜ ਗਏ ਹਾਂਜੀ ਤੇ ਆਪਾਂ ਮੈਂ ਕੋਈ ਲੜਾਈ ਦੇ ਅਸੀਂ ਬਹਿ ਨਹੀਂ ਆ ਮੈਂ ਕੋਈ ਚੱਕਰ ਨਹੀਂ ਕੋਈ ਨੋਰਮਲ ਗੱਲ ਆ ਪਰ ਮੈਨੂੰ ਨਹੀਂ ਪਤਾ ਵੀ ਇਹਨਾਂ ਨੇ ਨਿਹੰਗ ਸਿੰਘ ਇੱਕਦਮ ਆ ਗਏ ਮੈਨੂੰ ਇੰਨਾ ਉਹਨਾਂ ਵੱਲੋਂ ਕਿਹਾ ਗਿਆ ਕਿ ਬੇਦਲੀ ਕੀਤੀ ਹੈ ਜੇ ਮਾਲਾ ਨਹੀਂ ਨਹੀਂ ਐਸੀ ਕੋਈ ਗੱਲ ਨਹੀਂ ਹੋਈ ਬੇਦਬਲੀ ਕੋਈ ਨਹੀਂ ਮੈਂ ਵੀ ਸਿੱਖ ਪਰਿਵਾਰ ਦਾ ਬਲੌਗ ਕਰਦਾ ਹਾਂ ਹਾਂਜੀ ਮੇਰੇ ਕੋਲ ਸੀਸੀਟੀ ਆਪਣੇ ਕੈਮਰੇ ਦੀ ਫੋਟੋਸ ਵੀਡੀਓ ਮੇਰੇ ਕੋਲ ਹੈਗੀਆਂ ਵਾ ਉਹ ਤੁਹਾਨੂੰ ਮੈਂ ਦਿਆਉਂਗਾ ਤੇ ਆਪੇ ਵੇਖ ਲਿਓ ਇਨਸਾਫ ਦੇ ਮੈਨੂੰ ਮੰਨ ਚਾਹੀਦੀ 14 ਡਾਂਕੇ ਭਾਜੀ ਲੱਗੇ ਮੇਰੇ ਹੋਰ ਵੀ ਕਿਤੇ ਸੱਟ ਲੱਗੀ ਸੱਟ ਮੇਰੇ ਲੱਕ 'ਚ ਲੱਗੀਆਂ ਵਾ ਮੇਰੇ ਗੋਡਿਆਂ ਤੇ ਮੇਰੇ ਹੱਥਾਂ 'ਤੇ ਕਿਰਪਾਨਾਂ ਵੱਜੀਆਂ ਸਿਰ 'ਚ ਵੀ ਮੇਰੇ ਕਿਰਪਾਨ ਵੱਜੀ ਤੁਸੀਂ ਕਿੰਨੇ ਜਣੇ ਸੀ ਕਿ ਉਹ ਕਿੰਨੇ ਜਣੇ ਸੀ ਮੇਰਾ ਬ੍ਰਦਰ ਮੇਰਾ ਰੋਟੀ ਲੈ ਕੇ ਗਿਆ ਹੀ ਖਾਣਾ ਅਚਾਨਕ ਹੀ ਗਿਆ ਸੀ ਮੇਰਾ ਬ੍ਰਦਰ ਹਾਂਜੀ ਦੋ ਜਣੇ ਉਹ 15 ਦਾ 16 ਉਹ 15 16 ਉਹ ਵੀ ਬ੍ਰਦਰ ਕਰਕੇ ਮੈਂ ਬਚਾ ਗਿਆ ਨਹੀਂ ਤੇ ਕੀਪ ਤਾਂ ਮਾਰ ਹੀ ਜਾਂਦੇ ਤੇ ਜਾਂਦੇ ਵਰੀ ਮੈਨੂੰ ਕਹਿ ਕੇ ਗਏ ਆ ਤੈਨੂੰ ਹੁਣ ਵੱਢ ਕੇ ਗਏ ਆ ਤੇ ਅਸੀਂ ਗੋਲੀਆਂ ਨਾਲ ਵੀ ਤੈਨੂੰ ਮਾਰਨਾ ਆ ਇਹ ਮੇਰਾ ਭਰਾ ਵਾ ਜਿਹੇ ਦੀ ਦੁਕਾਨ ਦੀ ਇੱਕ ਢਰਾ ਦਸੀ ਜਾਂਦੀ ਹੈ ਮੈਂ ਉਸ ਦਿਨ ਦੇ ਪਰਦੇ ਗਰੀਬ ਰੋਟੀ ਲੈ ਕੇ ਗਿਆ ਇਹਦੀ ਤੇ ਜਾ ਕੇ ਉੱਥੇ ਪਤਾ ਲੱਗਾ ਵੀ ਆਹ ਗੱਲ ਹੋਈ ਆ ਚਲੋ ਫਿਰ ਇਹਨਾਂ ਨੂੰ ਪੁੱਛਿਆ ਵੀ ਕਹਿੰਦੇ ਨਹੀਂ ਆਪਣਾ ਹੋ ਜਾਣੀ ਗੱਲ ਅਸੀਂ ਬੜੇ ਰਮਾਨ ਦੇ ਨਾਲ ਨਿਊਟਰ ਹੋ ਕੇ ਬੈਠੇ ਆ ਰਮਾਨਾ ਕੁਰਸੀਆਂ ਉੱਤੇ ਬੈਠੇ ਆ ਕੁਰਸੀਆਂ ਤੇ ਬੈਠੇ ਆ ਤੇ ਜਦੋਂ ਉਧਰੋਂ ਨਿਹੰਗ ਸਿੰਘ ਦੀਆਂ ਗੱਡੀਆਂ ਆਈਆਂ ਗੱਡੀ ਆਈ ਆ ਗੱਡੀ ਦੇ ਉੱਤਰਿਆਂ ਸਾਰੀ ਪੁੱਛਿਆ ਨਹੀਂ ਕਿੱਛੇ ਨਹੀਂ ਸਿੱਧੀਆਂ ਕਿਰਪਾਨਾਂ ਨਾਲ ਥਪੇੜਾਂ ਨਾਲ ਡਾਂਗਾ ਜੋ ਵੀ ਉਹਨਾਂ ਦੇ ਹੱਥ ਲੋਹ ਤੇਜ਼ ਤਾਰ ਹਥਿਆਰ ਸੀ ਉਨ ਇਨਾਂ ਨੂੰ ਘੁੱਟਣ ਦਵੇ ਮੈਂ ਬਚਾਉਂਦਾ ਰਾਂ ਮੇਰੀ ਵੀਡੀਓ ਕੈਮਰੇ ਲੱਗੇ ਦੁਕਾਨ ਤੇ ਵੀਡੀਓ ਵੇਖ ਸਕਦੇ ਆ ਇਹਨੂੰ ਚੱਲੇ ਛੁੱਟ ਕੇ ਇਹਦਾ ਸਿਰ 파ੜਦਾ ਵਾ ਤੇ ਮੇਰੇ ਵੀ ਸਾਟ ਮੇਰੇ ਵੀ ਉਹਨਾਂ ਨੇ ਮਾਰੀ ਆ ਮੇਰੇ ਵੀ ਟਾਂਕੇ ਲੱਗੇ ਹੋਏ ਆ ਮੰਗਦੀ ਕਰਦੇ ਬਾਈ ਮੰਗੇ ਇਨਸਾਫ ਇਨਸਾਫ ਦੀ ਮੰਗ ਕਰਦੇ ਆ ਵੀ ਉਹ ਬੰਦਿਆਂ ਨੂੰ ਸਖਤੋ ਸਖਤ ਕਾਰਵਾਈ ਕਰਕੇ ਉਸਨੂੰ ਹਰਾਸ ਦੇ ਦੇਣ ਬਾਈ ਦੁਕਾਨ ਤੇ ਸਿਰਫ ਦੋ ਜਣੇ ਸੀ ਤੁਸੀਂ ਹਾਂਜੀ ਦੋ ਜਣੇ ਸੀ ਉਹ ਕਿੰਨੇ ਜਣੇ ਆਏ ਸੀ ਉਹ 10-11 ਦੇ ਕਰੀਬ ਹੀ ਗੱਡੀ ਨਵਾ ਪੂਰੀ ਭਰ ਕੇ ਆਈ ਨਵਾ ਗੱਡੀ ਉੱਤੇ ਪੂਰੀ ਫੋਨ ਤਿਆਰੀ ਦੇ ਵਿੱਚ ਸਾਨੂੰ ਪਤਾ ਹੁੰਦਾ ਤਾਂ ਅਸੀਂ ਆਪਾਂ ਉੱਥੋਂ ਚੱਲ ਜਾਂਦੇ ਜਾਂ ਕੁਝ ਕਰਦੇ ਪੁਲਿਸ ਨੂੰ ਹੀ ਫੋਨ ਕਰਦੇ ਪੁਲਿਸ ਇਹ ਕੇਂਦਰੀ ਹੋ ਜੂਗਾ ਮਸਲਾ ਹੱਲ ਹੋ ਉਹਨਾਂ ਝਗੜਾ ਜੋ ਹੋਇਆ ਉਹਦੀ ਬੰਦੇ ਦੀ ਸਟਾ ਜੋ ਲੱਗੀਆਂ ਨਾ ਲੱਗੀਆਂ ਸਟਾਉਂਕ ਮੌਕੇ ਤੇ ਤੋਂ ਉਹਦੀ ਬੰਦਾ ਦਾਖਲੇ ਸਟਾ ਐਮਐਲਆਰ ਉਹਨਾਂ ਇਜਾਰੀ ਹੋ ਰਹੀ ਹੁੰਦੀ ਉਹਨਾਂ ਦੀ ਐਮਐਲਆਰਨ ਦੀ ਮਕਮਲੀ ਐਕਸਰੇ ਵਗੈਰਾ ਨਹੀਂ ਕਰਾਈ ਜਿਸ ਕਰਕੇ ਐਮਐਲਆਰਨ ਦੀ ਨਹੀਂ ਪਹੁੰਚੀ ਸਾਡੇ ਸਿੰਦਰ ਸਿੰਘ ਏਸੀ ਜੀ ਡੀਲ ਕਰਦੇ ਉਹ ਐਮਐਲਆਰ ਲੈਂਡ ਖੁਦ ਗਏ ਉੱਥੇ ਡਾਕਟਰ ਸਾਹਿਬ ਨੇ ਕਿਹਾ ਵੀ ਇਹਦੀ ਜੀ ਪੂਰੇ ਐਕਸਰੇ ਸਾਰੀ ਇਹ ਰਿਪੋਰਟ ਤਿਆਰ ਕਰਾਂਗੇ ਤੇ ਉਸ ਤੋਂ ਬਾਅਦ ਐਮਐਲਆਰ ਤਾਂ ਦਿੱਤੀ ਜੀ ਐਮਐਲਆਰ ਲੈਂਡ ਤੇ ਇਹਦਾ ਬੰਦੇ ਦਾ ਬਿਆਨ ਲੇ ਕੇ ਮਜਰੂਦਾ ਤੇ ਕੰਨ ਦੀ ਕਾਰਵਾਈ ਹੋਏਗੀ ਅਵਸ਼ੇ ਹੈਗੀ ਸਰ ਇਹ ਕਾਰਨ ਕਿਸੇ ਨੇ ਲੜਾਈ ਕਾਤੇ ਵਾਸਤੇ ਲੜਾਈ ਇਹਨਾਂ ਦੇ ਹੋਈ ਉਹ ਦੁਕਾਨ ਕਰਦੇ ਮੋਟਰਸਕੂਟਰਾਂ ਦੇ ਠੀਕ ਕਰਨ ਦੀ ਇਹ ਬੰਦਿਆ ਆਟੋ ਚਲਾਉਂਦਾ ਸੀ ਦੂਜਾ ਜਿਹੜਾ ਉਹ ਆਟੋ ਬੈਟਰੀ ਤੋਂ ਬੈਟਰੀ ਵਗੈਰਾ ਪਾਈ ਹੋਣਾ ਆਟੋ ਦੀ ਉਸ ਤੋਂ ਪੈਸਿਆਂ ਦੇ ਲੈਣ ਦਾ ਨਾ ਕਰਕੇ ਝਗੜਾ ਜਿਹੜਾ ਉਸ ਤੋਂ ਬਾਅਦ ਵੀ ਉਹਦੇ ਬਿਆਨ ਅਨੁਸਾਰ ਜੋ ਵੀ ਬੰਦਲੀ ਕਰੀ ਹੋਈ ਨਹੀਂ ਉਹ ਹੋਏਗੀ